ਜੈਕਾਰਾ ਪੋਨੇ ਵਾਲੀ ਸਰਕਾਰ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਜਗਰਾਵਾਂ ਵਾਲੀ ਸਰਕਾਰ ਦਾ। ਬੋਲ ਸੱਚੇ ਦਰਬਾਰ ਕੀ ਜੈ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਅਸੀਂ ਖੜੇ ਹਾਂ ਜਗਰਾਉਂ ਦੇ ਪ੍ਰਸਿੱਧ ਰੋਸ਼ਨੀ ਮੇਲੇ ਤੇ। ਸਾਡੇ ਨਾਲ ਇੱਥੇ ਮੌਜੂਦ ਨੇ ਛਿੰਟਾਵਾਲ ਤੋਂ ਬਾਬਾ ਮਿੱਠੂ ਜੀ, ਜਿਹੜੇ ਕਿ ਬਾਬਾ ਜੀਵੇ ਸ਼ਾਹ ਦਰਗਾਹ ਦੇ ਗੱਦੀ ਨਸ਼ੀਨ ਨੇ। ਗੱਲਬਾਤ ਕਰਦੇ ਹਾਂ ਕਿਹੜਾ ਮੇਲਾ ਇੱਥੇ ਤੇ ਕਿੰਨੀਆਂ ਸੰਗਤਾਂ ਲੈ ਕੇ ਆਏ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਇਹ ਅੱਜ ਜੋ ਮੇਲਾ ਚੱਲ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਕੋਈ।
ਹਾਂਜੀ ਹਾਂਜੀ, ਇਹ ਮੇਲਾ 13 ਫੱਗਣ ਨੂੰ ਲੱਗਦਾ ਜੀ। ਬਹੁਤ ਹੀ ਪਿੰਡਾਂ, ਸ਼ਹਿਰਾਂ, ਕਸਬਿਆਂ ਚੱਲ ਕੇ ਸੰਗਤਾਂ ਇਸ ਦਰ ਤੇ ਨਮਸਤਕ ਹੁੰਦੀਆਂ ਨੇ। ਬਾਬਾ ਸੁੰਦਰ ਨੂਪ ਜੀ ਦੀ ਯਾਦ ਦੇ ਵਿੱਚ ਇਹ ਮੇਲਾ ਲੱਗਦਾ ਜੀ।
ਤੇ ਤੁਸੀਂ ਇੱਥੇ ਆਏ ਹੋ, ਸੰਗਤਾਂ ਲੈ ਕੇ ਆਏ ਹੋ, ਪਹਿਲਾਂ ਵੀ ਤੁਸੀਂ ਸੇਵਾ ਕਰਦੇ ਰਹਿੰਦੇ ਹੋ, ਗੱਦੀ ਨਸ਼ੀਨ ਹੋ, ਕੀ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ?
ਹਾਂਜੀ, ਇਸ ਦਰਗਾਹ ਤੇ ਆ ਕੇ ਦੁਖੀਆਂ ਦੇ ਬਹੁਤ ਦੁੱਖ ਟੁੱਟਦੇ ਨੇ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦੇ ਨੇ, ਜਿਉਣ ਜੋਗੀਆਂ ਮਾਵਾਂ ਨੂੰ ਪੁੱਤਾਂ ਦੀਆਂ ਦਾਤਾਂ ਮਿਲਦੀਆਂ ਇਸ ਦਰ ਤੋਂ ਹੀ।
ਤੇ ਤੁਸੀਂ ਕੀ ਸੰਗਤਾਂ ਨੂੰ ਕੀ ਅਪੀਲ ਰਹੂਗੀ ਤੁਹਾਡੀ?
ਸੰਗਤਾਂ ਨੂੰ ਇਹ ਅਪੀਲ ਹੈ ਕਿ ਇਸ ਦਰ ਤੇ ਸਰਧਾ ਨਾਲ ਆਉਣਾ ਚਾਹੀਦਾ ਹੈ। ਜਿਸ ਜਗ੍ਹਾ ਤੇ ਆਪਾਂ ਸਰਧਾ ਨਾਲ ਜਾਂਦੇ ਹਾਂ, ਉੱਥੇ ਜਾ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਆਪਾਂ ਬਾਬਾ ਜੀ ਕਈ ਵਾਰ ਇਹ ਵੀ ਦੇਖਦੇ ਹਾਂ ਕਿ ਨੌਜਵਾਨ ਮੇਲਿਆਂ ਜਾ ਕੇ ਹੁੱਲੜਬਾਜ਼ੀ ਬਹੁਤ ਕਰਦੇ ਨੇ ਤੇ ਇਹ ਚੀਜ਼ਾਂ ਗਲਤ ਵੀ ਗਿਣੀਆਂ ਜਾਂਦੀਆਂ ਨੇ। ਇਹਦੇ ਬਾਰੇ ਕੋਈ ਉਹਨਾਂ ਨੂੰ ਸੁਨੇਹਾ ਤੁਹਾਡਾ?
ਹਾਂਜੀ ਹਾਂਜੀ, ਨੌਜਵਾਨਾਂ ਨੂੰ ਇਹ ਉਪਦੇਸ਼ ਹੈ, ਇਹੀ ਸੰਦੇਸ਼ ਹੈ ਵੀ ਰੱਬ ਦੇ ਫਕੀਰਾਂ ਦੀ ਦਰਗਾਹਾਂ ਤੇ ਜਾ ਕੇ ਹਮੇਸ਼ਾ ਨੀਵੇਂ ਹੋ ਕੇ ਹੀ ਜਾਣਾ ਚਾਹੀਦਾ ਹੈ। ਮਨ ਦੇ ਵਿੱਚ ਭੈ ਰੱਖਣਾ ਚਾਹੀਦਾ, ਮਨ ਦੇ ਵਿੱਚ ਡਰ ਰੱਖਣਾ ਚਾਹੀਦਾ ਹੈ।
ਇਸ ਵਾਰ ਤੁਸੀਂ ਕਿੰਨੀ ਸੰਗਤ ਲੈ ਕੇ ਆਏ?
ਸੰਗਤ ਇਸ ਦਰ ਤੇ ਸੰਗਤ ਕਰੋੜਾਂ ਦੇ ਹਿਸਾਬ ਨਾਲ ਹੀ ਨਮਸਤਕ ਹੁੰਦੀ ਹੈ। ਅਣਗਿਣਤ ਸੰਗਤ ਇਸ ਦਰ ਤੇ ਨਮਸਤਕ ਹੋਣ ਦੇ ਲਈ ਪਹੁੰਚਦੀ ਹੈ। ਮੇਰੇ ਨਾਲ ਛੀਟਾਂਵਾਲੀ ਪਿੰਡ ਦੀ ਸੰਗਤ 200-250 ਮੈਂਬਰ ਪਹੁੰਚੇ ਨੇ।
ਕੀ ਕਹਿਣਾ ਚਾਹੋਗੇ ਹੁਣ ਸਮੂਹ ਸੰਗਤਾਂ ਨੂੰ?
ਸਮੂਹ ਸੰਗਤਾਂ ਨੂੰ ਇਹੀ ਬੇਨਤੀ ਹੈ ਵੀ ਇਸ ਦਰ ਤੇ ਆ ਕੇ ਸਰਧਾ ਦੇ ਨਾਲ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਤਾਂ ਕਿ ਸਰਧਾ ਵਾਲਿਆਂ ਦੇ ਬੇੜੇ ਪਾਰ ਹੁੰਦੇ ਆ।
ਇਹ ਸਨ ਬਾਬਾ ਮਿੱਠੂ ਜੀ, ਬਾਬਾ ਜੀਵੇ ਸ਼ਾਹ ਦਰਗਾਹ ਦੇ ਗੱਦੀ ਨਸ਼ੀਨ, ਜਿਹੜੀ ਪਟਿਆਲਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੇ ਅਧੀਨ ਆਉਂਦੀ ਹੈ। ਪਿੰਡ ਛਿੰਟਾਵਾਲਾ ਦੇ ਵਿੱਚ ਇਹ ਦਰਗਾਹ ਸਥਿਤ ਹੈ। ਉੱਥੋਂ ਇਹ ਸਮੂਹ ਸੰਗਤਾਂ ਨੂੰ ਨਾਲ ਲੈ ਕੇ ਰੋਸ਼ਨੀ ਮੇਲੇ ਤੇ ਆਏ ਨੇ। ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮਾਵਾਂ ਪੁੱਤ ਭਾਲਦੀਆਂ ਨੇ, ਮੁੰਡਿਆਂ ਲਈ ਕੁੜੀਆਂ, ਰਿਸ਼ਤੇ, ਸਾਰਾ ਕੁਝ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਦੇ ਰਹਿਣ ਲਈ ਬਣੇ ਰਹੋ, ਜੁੜੇ ਰਹੋ। ਧੰਨਵਾਦ।